ਸਮਾਜ ਜੀਵਨ ਅਜ ਬਿਤਨਾ ਵ੍ਰਸ਼ਟ ਹੋ ਗਏ ਇਤਨਾ ਗੰਦਾ ਹੋ ਗਏ ਇਤਨਾ ਮਹਿਲਾ ਹੋ ਗਏ ਪੂਤਾ ਪ੍ਰੇਤਾ ਦੇ ਜਨਮ ਤੇ ਹੋ ਰਹੇ ਨੇ ਦੇਵਤਿਆਂ ਦੇ ਨਹੀਂ ਸੁਣੋ ਗੁਰੂ ਨਾਨਕ ਨੂੰ ਸਤਗੁਰੂ ਕਹਿੰਦੇ ਨੇ ਕੰਢੀ ਅੰਦਰ ਨਾਨਕਾ ਜਿੰਨਾ ਦਾ ਅਵਤਾਰ ਪੁੱਤ ਜਨੋਰਾ ਧੀ ਜਨੋਰੀ ਜੋਰੂ ਜਿੰਨਾ ਦਾ ਸਿਕਰਾ ਪੁੱਤ ਪੈਦਾ ਹੋ ਰਿਹਾ ਜਿੰਨ ਬੋ ਦੀ ਮੈਦਾ ਹੋ ਰਹੀ ਹੈ ਜਨਬਹੁਤ ਬਹੁਤ ਪੁਰਾਣੀ ਗੱਲ ਹੈ ਸ਼ੁਗਰ ਜੀ ਮੇਰੇ ਕੋਲ ਬੈਠੇ ਸਨ ਕਾਹਨ ਬੋਲਦੇ ਇੱਕ ਮਾਤਾ ਆਈ 13 ਸਾਲ ਦਾ ਬੱਚਾ ਕਹਿੰਦੇ ਕਿ ਵਸਕਿੰਜੀ ਤੁਹਾਡੇ ਨਾਲ ਬੜੇ ਰਹਿੰਦੇ ਨੇ ਐਨੂ ਰਾਖਾ ਮੈਂ ਕਿ ਬਹੁਤ ਛੋਟਾ ਹੈ ਇਹ ਕਥਾਵਾਚਕ ਬਣਨਾ ਚਾਹਤ ਕਹ ਨਹੀਂ ਕਥਾਵਾਚਕ ਗਿਆਨੀ ਨਹੀਂ ਬਣੇਗਾ ਨਹੀਂ ਬਣਨਾ ਚਾਹਤਾ ਮੈਂ ਕਹਾ ਮੇਰੇ ਕੋਲ ਕਾਨੂੰ ਦਿੰਦਾ ਨਹੀਂ ਰੱਖ ਲੋ ਤੁਸੀਂ ਮੈਂ ਕਹਾ ਘਟੋ ਘਟ ਮੈਟ੍ਰਿਕ ਕਰਾਓ ਨਾ ਸਕੂਲ ਦੇ ਚ ਪਾਓ ਪਿੰਡ ਕੀ ਕੀ ਕਰੀਏ ਗੁਰਨਾਣੇ ਪਬਲਿਕ ਸਕੂਲ ਤੋਂ ਕੱਢ ਦਿੱਤੇ ਗਵਰਨਮੈਂਟ ਹਾਈ ਸਕੂਲ ਚ ਵੀ ਕੱਢ ਦਿੱਤੇ ਤੰਗ ਆ ਕੇ ਸੀ ਇਸਲਾਮੀਆਂ ਸਕੂਲ ਦੇ ਦਾਖਲ ਕਰਾਇਆ ਸੀ ਉੱਥੇ ਵੀ ਪ੍ਰਿੰਸੀਪਲ ਨੂੰ ਛੋਰਾ ਦਿਖਾ ਬੈਠਾ ਉਹਨਾਂ ਨੇ ਵੀ ਕੱਢ ਦਿੱਤੇ ਹੁਣ ਕਿੱਥੇ ਜਾਈਏ ਘਰ ਰੋਜ਼ ਬਿਲੇ ਆਉਂਦੇ ਕਿਸੇ ਦੀ ਚੀਜ਼ ਚੁੱਕ ਲੈਂਦੇ ਕਿਸੇ ਨੂੰ ਮਾਰ ਕੋ ਕੰਮ ਲੈ ਕਿਸ ਕਿਧਰੇ ਕੁਝ ਕਰ ਛੱਡਦਾ ਕਿਸੇ ਕੁਝ ਅਸੀਂ ਬਹੁਤ ਤੰਗ ਬਹੁਤ ਤੰਗ ਤੁਸੀਂ ਮਿਹਰਬਾਨੀ ਕਰੋ ਤੁਸੀਂ ਨਾਲ ਰੱਖ ਮੈਂ ਕਹ ਹੱਥ ਹੋ ਗਏ ਜਿਹੜਾ ਬਹੁਤ ਤੁਹਾਨੂੰ ਚੰਬੜਿਆ ਹੁਣ ਮੈਨੂੰ ਹੀ ਚੜਣਾ ਹੈ ਅਤੇ ਸਾਰੇ ਘਰ ਨੂੰ ਇਸਨੇ ਵਕਤ ਪਾਇਆ ਮੇਰੇ ਨਾਲ ਦੇ ਸਾਰੇ ਸਾਥੀਆਂ ਨੂੰ ਵਕਤ ਪਾਏਗਾ ਇਹ ਭੂਤ ਦਾ ਜਨਮ ਹੋਇਆ ਕੱਲੀ ਅੰਦਰ ਨਾਨਕਾ ਜਿੰਨਾ ਦਾ અવਤਾਰ ਪੁੱਤ ਜਨੂਰਾ ફી ਜਨੂਰੇ ਚੋਰੂ ਜਿੰਨਾ ਦਾ ਸਿਕਰਾ ਇਹ ਜਿੰਨ ਬੋਤ ਕਿਉਂ ਪੈਦਾ ਹੋ ਰਿਹਾ ਹੈ ਉਹਦਾ ਇੱਕ ਕਾਰਨ ਦੱਸਦੇ ਪੈ ਨੇ ਸਤਿਗੁਰੂ ਰੰਨਾ ਹੋਇਆ ਬੋਦਿਆ ਸਤਿਗੁਰੂ ਦੇ ਬਚਨ ਨਾ ਆਉਂਦੇ ਮੈਂ ਨਹੀਂ ਕਹਿ ਸਕਦਾ ਸੀ ਮੈਂ ਗਰਸਤੇ ਆਦਮੀ ਕਿਸੇ ਦੀ ਤੋਇਨ ਨਹੀਂ ਕਰ ਰਿਹਾ ਸਤਿਗੁਰੂ ਦੇ ਬੋਲ ਪਹਿਲੇ ਪਾਤਸ਼ਾਹ ਜੀ ਦੇ ਬੋਲ ਰੰਨਾ ਹੋਇਆ ਬੋਦਿਆ ਉਰਖੋਏ ਸਈਆ ਸਿਆਦ ਲਫ਼ਜ਼ ਫਾਰਸੀ ਦਾ ਹੈ ਇਹਦੇ ਅਰਥ ਨੇ ਸ਼ਿਕਾਰੀ ਇਸਤਰੀਆਂ ਜਿਹੜੀਆਂ ਨੇ ਇਹ ਤੇ ਇਤਨੀਆਂ ਚੰਚਲ ਹੋ ਗਈਆਂ ਇਤਨੀਆਂ ਚੰਚਲ ਹੋ ਗਈਆਂ ਸਰੀਰ ਦੀ ਨਮਾਇਸ਼ ਕਰਨ ਦੇ ਚੀ ਜੁਟ ਗਈਆਂ ਇੱਕ ਸ਼ਬਦ ਹੈ ਭਗਤ ਕਬੀਰ ਦਾ ਉਹ ਲੰਬਾ ਚੌੜਾ ਮੂਲ ਗਲਪੜੇ ਸਾਹਮਣੇ ਰੱਖਦੇ ਆ ਬੇਦ ਪੜੇ ਪੜ ਪੰਡਿਤ ਮੂਏ ਰੂਪ ਦੇਖ ਦੇਖ ਨਾਰੀ ਵੇ ਕਿਹੜਾ ਬੰਦਾ ਆਪਣੀ ਜਿਹੜੀ ਜ਼ਿੰਦਗੀ ਕਿਵੇਂ ਗਵਾ ਰਿਹਾ ਕੋਈ ਕਿਸੇ ਚ ਕੋਈ ਕਿਸੇ ਚ ਕੋਈ ਕਿਸੇ ਪੰਡਤ ਸਾਰਾ ਦਿਨ ਵੇਦਾਂ ਨੂੰ ਪੜ ਪੜ ਕੇ ਖੜੇ ਵਿਵਹਾਰ ਦੇ ਜਵੇਦਾਨ ਨੂੰ ਨਹੀਂ ਲੈਂਦਾ ਸਿਰਫ ਪੜਾਈ ਦੇ ਵਿੱਚ ਵਿਵਹਾਰ ਵਿੱਚ ਗੀਤਾ ਨੂੰ ਨਹੀਂ ਲਿਆਉਂਦਾ ਸਿਰਫ ਪੜਨ ਦੇ ਪੜਦਾ ਹੀ ਬਸ ਪੜਦਾ ਹੀ ਇਹ ਸਹੀ ਟੀ ਆਪਣੀ ਜ਼ਿੰਦਗੀ ਗਵਾ ਬੈਠਾ ਤੇ ਰੂਪ ਦੇਖ ਦੇਖ ਨਾਰੀ ਤੇ ਨਾਰੀਆਂ ਸਵੇਰੇ ਸ਼ੀਸ਼ੇ ਦੇ ਕੋ ਘੰਟੇ ਬਾਅਦ ਫਿਰ بار بار ਆਪਣਾ ਮੋਹ ਹੀ ਵੇਖੇ ਕੋਈ ਆਉਂਦਾ ਉਹ ਹੀ ਹੈ ਉਤੇ ਉਈ ਬਾਰ ਬਾਰ ਚਿਹਰਾ ਵੇਖਣਾ ਬਾਰ ਬਾਰ ਚਿਹਰਾ ਸਵਾਰਨਾ ਕਬੀਰ ਕੰਨਰੇ ਸੇ ਜੀ ਮਾਰੇ ਖੱਬ ਗਈ ਰੂਪ ਦੇਖ ਦੇਖਣਾ ਆਪਣਾ ਰੂਪ ਵੇਖ ਵੇਖ ਕੇ ਮਰ ਗਈ ਵੈਸੇ ਜੀ ਜ਼ਿੰਦਗੀ ਬਤੀਤੀ ਰੰਨਾ ਹੋਈਆਂ ਬੋਧੀਆਂ ਇਸਤਰੀਆਂ ਤੇਤਨੀਆਂ ਚੰ ਚੱਲਣ ਸਰੀਰ ਦੀ ਨਮਾਇਸ਼ ਵਿੱਚ ਪ੍ਰਦਰਸ਼ਨੀ ਵਿੱਚ ਜੁੜ ਗਈਆਂ ਯੂਰਪ ਅੱਧੇ ਤੋਂ ਜ਼ਿਆਦਾ ਲਗਨ ਹੋ ਚੁੱਕੇ ਤੇ ਵੀ ਮੈਂ ਅਰਜ਼ ਕਰ ਰਿਹਾ ਤਨ ਦੇ ਉਤੇ ਨਾ ਮਾਤਰ ਕਪੜਾ ਰਹੇਗੇ ਸਰੀਰ ਦੀ ਨਮਾਇਸ਼ ਕਰਨਾ ਫਕਰ ਹੈ ਉਹਨਾਂ ਦਾ ਮਾਣ ਤਾਣ ਬਣਦੇ ਸਰੀਰ ਦੀ ਨਮਾਇਸ਼ ਤੇ ਪੁਰਖ ਹੋਏ ਸਿਆਦ ਪੁਰਸ਼ ਸ਼ਿਕਾਰੀ ਨੂੰ ਦੇਖ ਲੈ ਉਹ ਚੰਦ ਨੇ ਇਸ ਤਰ੍ਹਾਂ ਹੋਵੇ ਇਹ ਹੀ ਕਾਰਨ ਹੈ ਅੱਜ ਫਿਲਮਾਂ ਦੇ ਵਿੱਚ ਬੜਾ ਭਾਰੀ ਨੰਗੇਜ ਆ ਗਿਆ ਹੈ ਲੋਕ ਗੀਤਾਂ ਦੇ ਦਾੰਦ ਤੇ ਪੰਜਾਬ ਦੇ ਗੀਤਾਂ ਨੂੰ ਬਦਲਾਮ ਕੀਤਾ ਜਾ ਰਿਹਾ ਹੈ ਬੜਾ ਪਰਲੇ ਦਰਜੇ ਦਾ ਗੰਦਾ ਨੰਗੇਜ ਪੇਸ਼ ਕੀਤਾ ਜਾ ਰਿਹਾ ਹੈ ਔਰ ਮੈਂ ਇਹ ਬੇਨਤੀ ਕਰਾਂਗਾ ਹੋਰ ਕੋਈ ਨਹੀਂ ਆਵਾਜ਼ ਉਠਾ ਰਿਹਾ ਤੇ ਘੱਮ ਸੇ ਘਮ ਹਰਿਆਣਾ ਪੰਜਾਬ ਦਾ ਸਾਰਾ ਸੰਸਾਜ ਤੇ ਜ਼ਰੂਰ ਆਵਾਜ਼ ਉਠਾਵੇ ਇਹ ਤੇ ਸਾਰੀ ਗੰਦਗੀ ਫੈਲਾਈ ਜਾ ਰਹੀ ਹੈ ਮਹਾਰਾਜ ਕਹਿੰਦੇ ਕੀ ਕੀ ਤਹਜ ਹੈ ਇਸਤਰੀ ਆਪਣੇ ਅੰਗ ਦੀ ਪ੍ਰਦਰਸ਼ਨੀ ਕਰਨਾ ਚਾਹਦੀ ਹੈ ਸਰੀਰ ਦੀ ਨਵਾਇਸ਼ ਸਰੀਰ ਪਰਮਾਤਮਾ ਦੀ ਦੇਣ ਹੈ ਇਹਦੀ ਕੀ ਨਵਾਇਸ਼ ਤੇ ਪੁਰਖ ਹੋਏ ਸਿਆਰ ਫਾਰਸੀ ਦਾ ਪੁਰਸ਼ ਸ਼ਿਕਾਰੀ ਬਣੇ ਪੈਨੇ ਦੇਖਣ ਨੂੰ ਮਿਲੇ ਇਸ ਤਰ੍ਹਾਂ ਕਰਨ ਬ੍ਰੰਨ ਹੋਇਆ ਬੋਧਿਆ ਪੁਰਖ ਹੋਏ ਸਿਆਰ ਸੀਲ ਸੰਜਮ ਸੁਚ ਬਣੇ ਖਾਣਾ ਖਾਜ ਅਕਾਜ ਛੇਲ ਤੇ ਰਿਆ ਹੀ ਨੇ ਸੰਜਮ ਤੇ ਰਿਆ ਹੀ ਖਾਣਾ ਖਾਜ ਅਕਾਜ ਸ਼ਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ ਨਾਨਕ ਸੱਚਾ ਏਕ ਹੈ ਅਵਰ ਨਾ ਸੱਚਾ ਬਾਤ ਬਹੁਤਾ ਪ੍ਰੇਤਾ ਨੂੰ ਪੈਦਾ ਹੋਣ ਵਾਸਤੇ ਮਾਹੌਲ ਮੌਜੂਦ ਮੌਜੂਦ ਦੇਵਤੇ ਪੈਦਾ ਹੋ ਸਕਣ ਮਾਹੌਲ ਨਹੀਂ ਹੈ 90% ਮੈਂ ਅਕਸਰ ਅਰਜ਼ ਕਰਦਾ ਹਾਂ ਬੱਚੇ ਇਹਦੇ ਵਿੱਚ ਮਾਂ ਬੋਲਦੀ ਹੈ 90% ਪਿਓ ਤੇ ਪ੍ਰਹਿਲਾਦ ਦਾ ਵੀ ਕੁਝ ਨਹੀਂ ਸੀ ਦੁਸ਼ਟ ਸੀ ਹਰਨਾਕਸ਼ ਰਈ ਦੁਸ਼ਟ ਸੀ ਪਰ ਉਹਦੀ ਮਾਂ ਉਹਦੀ ਮਾਤਾ ਸਾਰੀ ਪ੍ਰਹਿਲਾਦ ਨੂੰ ਪ੍ਰੇਰਨਾ ਮਾਣਦੀ ਹੈ ਇੰਨਾ ਵੱਡਾ ਭਗਤ ਬਣਿਆ ਸੰਤ ਬਣਿਆ ਨਵੇਂ ਸਦੀ ਮਨੁੱਖੀ ਬੱਚੇ ਦੇ ਵਿੱਚ ਮਾਂ ਬੋਲਦੀ ਏ 10ਵੀਂ ਸਦੀ ਬਾਕੀ ਪਿਤਾ ਸਮਝ ਲੋ ਸੋਸਾਇਟੀ ਸਮਝ ਲੋ تعلیم ਸਮਝ ਲੋ ਵਿਦਿਆ ਤੇ ਸੰਗਤ ਸਮਝ ਲੋ ਨਵੇਂ ਸਦੀ ਬੱਚੇ ਦੇ ਵਿੱਚ ਮਾਂ ਬੋਲਦੀ ਏ ਇਸ ਵਾਸਤੇ ਬੱਚਾ ਭੈੜਾ ਹੋਵੇ ਸਮੁੱਚੇ ਏਸ਼ੀਆ ਦੇ ਗਾਲ ਮਾਂ ਨੂੰ ਗੱਡਦੇ ਹੈਰਾਨ ਕਿਉਂ ਹੋਈ ਗਲਤੀ ਬੱਚੇ ਦੇ ਕੀਤੀ ਇਹ ਗਾਲ ਮਾਂ ਨੂੰ ਕਿਉਂ ਕੱਢੀ ਜਾਂਦੀ ਤੂੰ ਭੈੜੀ ਔਲਾਦ ਪੈਦਾ ਕੀਤੀ ਤੇਰੀ ਕੁੱਖ ਭੈੜੀ ਹੋਵੇ ਤੇਰੀ ਗੋਦ ਭੈੜੀ ਹੋ ਗਈ ਤੇ ਹੁਣ ਉਸ ਦਿਨ ਦੀ ਗੱਲ ਉਹ ਸ਼ੇਖ ਮੈਨੂੰ ਕਹਿਣ ਲੱਗਾ ਕਹਿੰਨੇ ਜੀ ਕੀ ਕਰਾਂ ਮੇਰੇ ਅਨੂਲ ਮੈਨੂੰ ਮਾਂ ਨਹੀਂ ਲੱਭ ਰੇ ਮੈਂ ਛੇਤੀ ਜਨੋ ਲਲਵਾ ਹਜ਼ੂਰ ਸਾਹਿਬ ਲੰਗਰ ਸਾਹਿਬ ਗੁਰਦੁਆਰੇ ਦੋ ਟਾਈਮ ਇੱਕ ਡ럼 ਵਜਦਾ ਸੀ ਹੁਣ ਤੇ ਸਿਰਫ ਲੰਗਰ ਦੇਚ ਐਨ ਵਿਡੇਚ ਰੱਖੇ ਹੋਏ ਨੇ ਜਦੋਂ ਚਾਹ ਦਾ ਲੰਗਰ ਖੁੱਲਦਾ ਸੀ ਨਾ ਉਸ ਤੋਂ ਪਹਿਲੇ ਵਜਦਾ ਸੀ ਆਪੇ ਪਰ ਲੰਗਰ ਖੁੱਲਣ ਤੋਂ ਪਹਿਲੇ ਆਪੇ ਬਈ ਹੁਣ ਵੰਡੋ ਲੰਗਰ ਤੇਰੀ ਨਾ ਕਰ ਕੋਈ ਪਵਿੱਤਰ ਆਤਮਾ ਸੀ ਮੁਕਤ ਨਹੀਂ ਹੋ ਸਕੀ ਪਰ ਹੈਗੀ ਸੀ ਬਲਵਾਨ ਇਸ ਉਹਨੂੰ ਵਜਾ ਦੇ ਸੀ ਬਾਬਾ ਹਰਨਾਮ ਸਿੰਘ ਜੀ ਨੇ ਉਦੋਂ ਉਹ ਮਰਦੇ ਸੰਹੋਂ ਲੈਨੇ ਮੈਨੂੰ ਇਹ ਕਹਿ ਲੇ ਕਿ ਮਸਕੀਨ ਜੀ ਤੁਸੀਂ ਬੜੀ ਤਰਕ ਕਰਦੇ ਹੋ ਇਸ ਦੇ ਉੱਤੇ ਆ ਵੇਖ ਲਈ ਰੁਵਾਤ ਇਹ ਹੁੰਦੀ ਹੈ ਨਹੀਂ ਮੈਂ ਕਿ ਮੈਂ ਰੁਵਾਤ ਤੋਂ ਇਨਕਾਰ ਨਹੀਂ ਪਰ ਜਿਸ ਤਰ੍ਹਾਂ ਦਾ ਅਡੰਬਰ ਬਾਕੀ جاری ਹੈ ਉਹਦੇ ਵਿੱਚ ਮੈਨੂੰ ਬਹੁਤਾ ਪਖੰਡ ਤੇ ਅੱਖ ਲਿਖਾਈ ਦੇ। ਖੇਡ ਕੇ ਡਰਾਮਾ ਵੱਜਦਾ ਆਪਣੇ ਆਪ ਪੈਡੇ ਤੇ ਸੰਗਤਾਂ ਡਰ ਗਈਆਂ ਸਨ ਸਾਰਿਆਂ ਦੇ ਸੇਵਾਦਾਰਾਂ ਤੇ ਵੀ ਮਾੜਾ ਅਸਰ ਪਿਆ ਪਰ ਨਹੀਂ ਹੁਣ ਸਮਝ ਆਈ ਕੋਈ ਪਵਿੱਤਰ ਆਤਮਾ ਹੈ ਲੰਗਰ ਖੋਲੋ ਜਿਵੇਂ ਸੇਵਾਦਾਰ ਲੱਗਦਾ ਹੈ ਕੋਈ ਗੁਜ਼ਰਨ ਤੋਂ ਬਾਅਦ ਮੂਕਤ ਨਹੀਂ ਹੋਇਆ ਤੇ ਉਹਦੀ ਰੁਚੀ ਇਹ ਲੰਗਰ ਵੰਡੇ ਆ ਜਾ ਜਲਦੀ ਵੰਡੇ ਸਮੇਂ ਸਿਰ ਵੰਡਿਆ ਜਾ ਸਾਰਿਆਂ ਨੂੰ ਮਿਲੇ ਤੇ ਇਹਦੇ ਨਾਲ ਉਹਨੂੰ ਖੁਸ਼ੀ ਮਿਲਦੀ ਤੇ ਡਰਾਮਾ ਵੱਜਦਾ ਕਥਾ ਦੀ ਸਮਾਪਤੀ ਤੋਂ ਬਾਅਦ ਮੈਂ ਇੱਕਦਮ ਨਸ ਪੈਂਦਾ ਸੀ ਲੰਗਰ ਸਾਹਿਬ ਜਾਣ ਵਾਸਤੇ ਦੋ ਤਿੰਨ ਦਿਨ ਜਦ ਮੈਂ ਇਸ ਤਰ੍ਹਾਂ ਕੀਤਾ ਤੇ ਇੱਕ ਦਿਨ ਮੇਰੇ ਪਾਪ ਫੜ ਲਈ ਪੁਜਾਰੀ ਭਾਈ ਮੋਹਨ ਸਿੰਘ ਉਹਨਾਂ ਨੇ ਕਈ ਗੱਲ ਕੀ ਹੈ ਹਮੇਸ਼ਾ ਤੁਸੀਂ ਅਰਦਾਸ ਤੋਂ ਬਾਅਦ ਜਾਂਦੇ ਸੀ ਹੁਣ ਜਲਦੀ ਕਿਉਂ ਨਸਤੇ ਮੈਂ ਕਹ ਮੈਂ ਉਹ ਡਰਾਮਾ ਛੋੜ ਲਿਆ ਮੇਰੇ ਨਾਲ ਦੇ ਸਾਰੇ ਸਾਥੀਆਂ ਨੇ ਸੁਣਿਆ ਉਦੋਂ ਪਰਿਵਾਰ ਵੀ ਗਿਆ ਸੀ ਉਹ ਵੀ ਨਾਲ ਬੱਚੇ ਵੀ ਉਹਨਾਂ ਨੇ ਵੀ ਸੁਣਿਆ ਮੈਂ ਬੈਠ ਜਾਂਦਾ ਸੀ ਹੋਰ ਸੰਗਤਾਂ ਵੀ ਬੈਠੀਆਂ ਡਰਾਮਾ ਵਜਣ ਦਾ ਉਹ ਸਵਾਦ ਉਹ ਲੰਗਰ ਕੋਲ ਆਪੇ ਵਜਣ ਲੱਗ ਸੀ ਹੁਣ ਖੱਦ ਕੇ ਦਾਸ ਉਹ ਕਿ ਉੱਥੇ 15 ਤਰੀਕ ਨੂੰ ਗਨਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਉਸਤਵ ਮਨਾਇਆ ਗਿਆ 13 14 15 ਲਾਸ ਨੇ ਉੱਤੇ ਹਾਜ਼ਰੀ ਭਰੀ ਹੈ ਤਾਂ ਹੁਣ ਦੱਸਿਆ 3-4 ਸਾਲਾਂ ਤੋਂ ਨਹੀਂ ਬਈ ਮੈਂ ਕਿ ਜਨਮ ਹੋ ਗਿਆ ਉਹਦੇ ਅਨੁਕੂਲ ਉਸ ਨੂੰ ਮਾਂ ਮਿਲ ਗਈ ਮਿਲ ਗਈ ਬ੍ਰਿਸ਼ਟਾ ਸਿ ਦੇਵ ਹਸ ਪਵਿੱਤਰ ਰੋਸੇ ਗੁਰਦੁਆਰੇ ਤੋਂ ਬਿਨਾ ਕਿਧਰੇ ਨਹੀਂ ਗਿਆ ਇਥੇ ਭੂਤ ਪ੍ਰੇਤ ਮਾੜੀਆਂ ਥਾਵਾਂ ਜਾਂਦੇ ਨੇ ਬੇਸ਼ਾਲੀਆਂ ਛੋੜਦੇ ਨੇ ਸ਼ਰਾਬਖਾਨੇ ਛੋੜਦੇ ਨੇ ਜੂਏਖਾਨੇ ਛੋੜਦੇ ਨੇ ਇਸ ਵਕਤ ਜ਼ਮੀਨ ਦੇ ਉੱਤੇ ਕੋਈ 6 ਅਰਬ ਦੇ ਕਰੀਬ ਮਨੁੱਖ ਨੇ ਆਬਾਦੀ ਇਤਨੀ ਹੋ ਗਈ ਹੈ ਤੋ ਸਮਝ ਲਓ ਇਤਨੀ ਅਸੂਖ ਸਮਰੂਹਾ ਵੀ ਹੈ ਇਹਨਾਂ ਵਿੱਚ ਮਾੜੀਆਂ ਇਤਨੀਆਂ ਜ਼ਿਆਦਾ ਨਹੀਂ ਹੈ ਕਿ ਰੋਜ਼ ਰੋਜ਼ ਜ਼ਮਾਨਾ ਮਾੜਾ ਹੁੰਦਾ ਜਾ ਰਿਹਾ ਹੈ ਦੁਨੀਆ ਮਾੜੀ ਹੁੰਦੀ ਜਾ ਰਹੀ ਹੈ ਰੋਜ਼ ਰੋਜ਼ ਧਰਮ ਘਟਦਾ ਜਾ ਰਿਹਾ ਹੈ ਘਟਦਾ ਜਾ ਰਿਹਾ ਹੈ